ਆ ਜਿਹੜਾ ਟਰਾਲਾ ਨਾ ਮਗਰ ਤੁਸੀਂ ਵੀਰੇ ਦੇਖ ਰਹੇ ਹੋ, ਇਹਦੇ ਵਿੱਚ ਤੁਹਾਨੂੰ ਸਾਰਾ ਪੰਜਾਬ ਦਿਖਾ ਦਾਂਗੇ ਆਪਾਂ। ਸੋਹਣੀ ਚੀਜ਼ ਆ ਲਵੇ ਆ ਦੇਖੋ ਵੀਰੇ, ਊੜਾ ਆੜਾ ਈੜੀ ਸੱਸਾ ਹਾ ਹਾ ਆਪਣਾ ਸਾਰਾ ਆ ਗਿਆ ਨਾ, ਤੇ ਆ ਆਪਣੇ ਦੇਸੀ ਮਹੀਨੇ ਵੀਰੇ। ਹਾਂਜੀ ਵੀਰੇ, ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਵੀਰੇ ਅੱਜ ਮੈਂ ਤੁਹਾਡੇ ਨਾਲ ਨਾ ਇੱਕ ਪ੍ਰੋਮਿਸ ਕਰ ਦਾਂਗਾ, ਆ ਜਿਹੜਾ ਟਰਾਲਾ ਨਾ ਮਗਰ ਤੁਸੀਂ ਵੀਰੇ ਦੇਖ ਰਹੇ ਹੋ, ਇਹਦੇ ਵਿੱਚ ਤੁਹਾਨੂੰ ਸਾਰਾ ਪੰਜਾਬ ਦਿਖਾ ਦਾਂਗੇ ਆਪਾਂ। ਮਤਲਬ ਕਿ ਤੁਹਾਨੂੰ ਇਹਦੇ ਵਿੱਚ ਦਿਖੂਗਾ ਵੀ ਪੰਜਾਬ ਹੁੰਦਾ ਗਿਆ, ਪੰਜਾਬ ਦਾ ਨਕਸ਼ਾ ਪਹਿਲਾਂ ਸੀ ਜੋ, ਹੁਣ ਨਹੀਂ, ਵੰਡ ਤੋਂ ਪਹਿਲਾਂ ਦਾ ਬਲਦ ਤੇ A to Z ਜੋ ਵੀ ਊੜਾ ਆੜਾ ਲਿਖਿਆ ਉਹ ਸਾਰਾ ਕੁਝ ਵੀਰੇ ਇਹਦੇ ਵਿੱਚ ਹੈਗਾ। ਮਤਲਬ ਤੁਹਾਨੂੰ ਇੱਕ ਨਾ ਇਮੇਜਿਨਰੀ ਪੰਜਾਬ ਦਿਖੂਗਾ ਇਹ ਵੀਡੀਓ ਦੇ ਵਿੱਚ। ਆਪਾਂ ਤੁਹਾਨੂੰ ਗੱਲ ਕਰਦੇ ਹਾਂ ਟਰਾਲੇ ਦੀ ਤੇ ਕਿਹੜਾ ਮਾਲ ਲੱਗਿਆ ਹੈਗਾ, ਕਿੰਨਾ ਵਜ਼ਨ ਹੈ, ਤੁਹਾਨੂੰ ਆਪਾਂ ਇੱਕ ਵਾਰੀ ਪੁੱਛ ਲੈਂਦੇ ਹਾਂ ਤੇ ਤੁਹਾਨੂੰ ਦਿਖਾਵਾਂਗੇ ਅੱਗੇ ਕਿਹੜੇ ਕਿਹੜੇ ਫੀਚਰ ਨੇ ਇਹਦੇ ਵਿੱਚ ਤੇ ਕਿਹੜਾ ਕਿਹੜਾ ਮਾਲ, ਕਿੰਨਾ ਸਾਈਜ਼, ਕਿਹੜੀ ਚਾਦਰ ਕੀ ਯੂਜ਼ ਹੋਇਆਗਾ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ। ਠੀਕ ਠਾਕ।
ਕਿਹੜਾ ਸਾਈਜ਼ ਹੈ ਜੀ ਇਹ ਆਪਣੇ ਕੋਲ ਅੱਜ?
ਇਹ ਸੋਲਾਂ ਸਵਾ ਸੱਤ ਸਾਈਜ਼ ਹੈ ਜੀ ਇਹ।
ਸੋਲਾਂ ਸਵਾ ਸੱਤ ਸਾਈਜ਼ ਆ, ਠੀਕ ਆ ਜੀ।
ਹਾਂ, ਚੌੜਾਈ ਸਵਾ ਸੱਤ ਤੇ ਲੰਬਾਈ ਸੋਲਾਂ ਫੁੱਟ।
ਹਾਂਜੀ, ਲੰਬਾਈ ਸੋਲਾਂ ਫੁੱਟ ਆ ਉਰੇ ਤੋਂ ਉਰੋਂ, ਹਨਾ ਜੀ?
ਹਾਂ, ਉਰੇ ਤੋਂ ਉਰੇ ਸਿੱਧੀ।
ਠੀਕ ਹੈ। ਇਹਦੇ ਇੱਕ ਨਾ ਮੋਟੇ ਮੋਟੇ ਫੀਚਰ ਦੱਸੋ ਮੈਨੂੰ, ਮਤਲਬ ਕਿ ਇਹਦੇ ਵਿੱਚ ਕੀ ਕੀ ਵਧੀਆ ਚੀਜ਼ਾਂ ਲਾਈਆਂ ਨੇ ਤੁਹਾਨੇ, ਕਿਹੜਾ ਕਿਹੜਾ ਮਾਲ ਦੱਸ ਲਾਇਆ ਗਿਆ, ਇਹ ਦੱਸ ਦਿਓ ਇੱਕ ਵਾਰੀ ਮੈਨੂੰ।
ਦੇਖੋ, ਮਾਲ ਇਹਨੂੰ ਸਾਰਾ ਹੀ ਵਧੀਆ ਐਮ ਸੀ ਦਾ ਕੰਪਨੀ ਦਾ ਮਾਲ।
ਐਮ ਸੀ ਦਾ ਸਾਰਾ, ਠੀਕ ਹੈ ਜੀ।
ਹਾਂ, ਤੇ ਜਿਹੜਾ ਗਾਲਾ ਇਹ ਵੀ ਐਮ ਸੀ ਦਾ, ਦਸ ਤਿੰਨ ਦੀ ਚਾਸੀ ਹੈ ਜਿਹੜੀ, ਇਹ ਵੀ ਐਮ ਸੀ ਦੀ ਹੈ।
ਹਾਂਜੀ, ਠੀਕ ਹੈ ਜੀ।
ਇਹਦੇ ਵਿੱਚ ਜੀ ਤੇ ਲਿਫਟ ਚੱਲਣੀ ਆ, ਉਹ ਵੀ ਐਮ ਸੀ ਕੰਪਨੀ ਦਾ, ਛੇ ਤਿੰਨ ਦੀ ਲਾਈ ਹੋਈ ਆ ਉਹ।
ਹਾਂਜੀ, ਠੀਕ ਹੈ, ਛੇ ਤਿੰਨ ਦੀ ਵਧੀਆ ਮਾਲ ਹੁੰਦਾ ਜੀ ਇਹ।
ਹਾਂ ਹਾਂ, ਉਦੋਂ ਬਾਅਦ ਫਿਰ ਆ ਰੀਲਾਂ ਆਈਆਂ ਜੀ, ਸਾਰੀਆਂ ਫੈਂਸੀ ਰੀਲਾਂ ਨੇ ਤੇ ਪਟੇ ਤੇ ਬਣਾ ਕੇ ਐਨ ਪੂਰੀ ਚੰਗੀ ਤਰ੍ਹਾਂ ਫਿਟਿੰਗ ਕਰੀ ਆ।
ਅੱਛਾ ਜੀ,
ਤੇ ਆ ਇਹਨੂੰ ਦਿੱਤਾ ਆਪਣੇ, ਇੱਧਰ ਦਿਖਾਓ ਜੀ, ਇਹ ਸਰੀਆ। ਕੱਲ ਨੂੰ ਸਰੀਆ ਲੱਭਦੇ ਫਿਰੀ ਜਾਂਦੇ ਨੇ, ਆਹ ਢੱਕਣ ਖੋਲੋ ਜੀ, ਸਰੀਆ ਬਾਹਰ ਆ ਜੂ, ਫਿਰ ਇਹਨਾਂ 'ਚ ਪਾ ਕੇ ਕਸੋ ਜੀ।
ਅੱਛਾ, ਇਹਨਾਂ 'ਚ ਪਾ ਕੇ ਕੱਸ ਲਓ, ਇਹ ਨਾਲ ਹੀ ਦਿੱਤਾ ਤੁਸੀਂ ਹੈ ਫੀਚਰ, ਸਪੈਸ਼ਲ ਫੀਚਰ ਆ ਇਹ।
ਹਾਂ, ਨਾਲ ਹੀ ਹਾਂ ਫਿੱਟ ਆ ਇਹ।
ਅੱਛਾ, ਆਹ ਦੇਖੋ, ਦੇਖ ਹੀ ਲੈਂਦੇ ਆਪਾਂ।
ਹਾਂ, ਖੋਲੋ, ਸਰੀਆ ਬਾਹਰ ਆਊਗਾ।
ਆਹ ਦੇਖੋ, ਅੱਛਾ ਆਹ ਬਾਹਰ ਆ ਜਾਊਗਾ ਸਾਰਾ,
ਹਾਂ, ਆਹ ਦੇ, ਹਾਂ, ਬਸ ਇਹ ਜੰਪ ਵਾਲਾ ਇਹਦੇ ਵਿੱਚ ਸਪਰਿੰਗ ਪਾਇਆ ਜੀ, ਐ ਆਟੋਮੈਟਿਕ ਬਾਹਰ ਆ ਜੂ ਬਸ।
ਠੀਕ ਆ। ਅੱਛਾ ਅੱਛਾ, ਆਟੋਮੈਟਿਕ ਬਾਹਰੇ ਆ ਜਾਊਗਾ, ਠੀਕ ਆ ਠੀਕ ਆ।
ਹਾਂ
ਤੇ ਹਾਂਜੀ ਅੱਗੇ ਆ ਜਾਓ ਜੀ। ਤੇ ਆਹ ਆਪਣੇ ਕੋਲ ਆ ਗਿਆ
ਹਾਂਜੀ, ਇਹ ਟਾਕੀ ਹੈ ਜੀ।
ਟਾਕੀ ਆ ਗਈ ਆਪਣੇ ਕੋਲ।
ਟਾਕੀ ਆਪਾਂ ਵਧੀਆ ਪਾਈਪ ਦੀ, ਚੌਰਸ ਪਾਈਪ ਦੋ ਇੰਚੀ, ਐਨ ਪੂਰੀ ਉਹਦੇ ਸ਼ੌਂਕ ਨਾਲ ਭਰੀ ਹੈ ਜੀ।
ਅੱਛਾ ਜੀ,
ਇਹ ਟਾਕੀ ਪਾਈਪ ਦੀ ਭਰੀ ਹੈ। ਚ ਆਪਾਂ ਨੇ ਜਡੈਨ ਦਿੱਤਾ ਚਾਦਰ ਦਾ।
ਇਹ ਫਿਰ ਚਾਦਰ ਨੂੰ ਅੱਛਾ ਮੋੜਿਆ,
ਹਾਂ, ਚਾਦਰ ਨੂੰ ਗਲਾਈ ਪਾ ਕੇ ਮੋੜ ਕੇ ਚਾਦਰ ਫਿੱਟ ਕਰੀ ਹੈ ਜੀ।
ਹਾਂ ਜੀ, ਠੀਕ ਆ ਜੀ।
ਦੇਖੋ, ਆਹ ਵੀ ਚੀਜ਼ ਹੈ ਜਿਹੜੀ, ਇਹ ਵੀ ਪੂਰੀ ਮਜ਼ਬੂਤ, ਦੋ ਦੋ ਕੁੰਡੇ ਪੈਂਦੇ ਕਰਿਆ ਇਹ ਚ।
ਦੋ ਕੁੰਡੇ ਪੈਂਦੇ। ਆਹ ਮੰਜਾ ਆ ਗਿਆ ਹਨਾ ਆਪਣਾ।
ਹਾਂਜੀ ਹਾਂਜੀ, ਇਹ ਮੰਜਾ ਆ ਗਿਆ, ਆਹ ਟੂਲ ਆ ਗਿਆ ਜੀ।
ਹਾਂਜੀ, ਆਹ ਟੂਲ ਆ ਗਿਆ ਆਪਣਾ, ਦੇਖੋ ਆਹ ਟੂਲ ਆ ਗਿਆ।
ਆਹ ਦੇਖੋ, ਮੰਜੇ ਤੇ ਲੱਗੇ ਲਗਾਏ ਖੁੱਲਦਾ ਜੀ ਇਹ।
ਅੱਛਾ, ਮੰਜੇ ਦੇ ਨਾਲ ਨਾਲ ਖੁੱਲ ਜਾਂਦਾ। ਅੱਛਾ ਬਸ ਠੀਕ ਆ, ਵੀ ਮੰਜਾ ਲਾਉਣਾ ਨਾ ਪਵੇ ਜੀ, ਟੂਲ ਖੋਲਣਾ।
ਹਾਂਜੀ ਹਾਂਜੀ, ਹਾਂ ਹਾਂ
ਠੀਕ ਆ ਜੀ, ਠੀਕ ਆ ਠੀਕ ਆ।
ਆਹ ਆਪਣੇ ਕਸਣ ਵਾਲੇ ਆ ਗਏ ਹੈ ਇਧਰੋਂ ਸਾਈਡ ਤੋਂ।
ਹਾਂ, ਇਹ ਇਹ ਕੁੰਡੇ ਆ ਗਏ।
ਤੇ ਇੱਕ ਵੀਰੇ ਜਿਹੜੀ ਮੈਂ ਤੁਹਾਡੇ ਨਾਲ ਪ੍ਰੋਮਿਸ ਕਰਿਆ ਸੀ ਨਾ ਸ਼ੁਰੂ 'ਚ, ਆ ਲਵੇ ਆਇਆ ਮੈਂ ਚੀਜ਼ ਦਿਖਾਉਣਾ ਤੈਨੂੰ ਸਾਰੀ। ਆਹ ਦੇਖੋ ਵੀਰੇ, ਆਹ ਆਪਣਾ ਵੰਡ ਤੋਂ ਪਹਿਲਾਂ ਦਾ ਪੰਜਾਬ ਆ, ਕਿੰਨਾ ਸੋਹਣਾ ਲੱਗਦਾ ਨਾ ਇਮੇਜਿਨ ਕਰਕੇ ਵੀ ਲਾਹੌਰ ਵੀ ਆਪਣਾ ਸੀ, ਪਸ਼ਾਵਰ ਵੀ ਆਪਣਾ ਸੀ ਤੇ ਮੁਲਤਾਨ ਵੀ ਆਪਣਾ ਹੀ ਆਉਂਦਾ ਸੀਗਾ। ਤੇ ਲਾਹੌਰ ਵੀਰੇ ਜਿੱਥੇ ਰਾਜ ਹੋਇਆ, ਉਹ ਰਾਜ ਜਿਹੜਾ ਨਾ ਅੱਜ ਤੱਕ ਕਿਸੇ ਨੇ ਕੀਤਾ ਤੇ ਨਾ ਅੱਗੇ ਕਰਨਾ। ਤੇ ਇੱਕ ਗੱਲ ਹੋਰ ਆ ਵੀਰੇ, ਜਿਹੜਾ ਦੁੱਖ ਆ ਦਿਲ 'ਚ ਹਨਾ, ਠੀਕ ਆ ਰਾਜਨੀਤੀ ਕਰ ਲਈ ਸਾਰਿਆਂ ਨੇ, ਰਾਜਨੀਤੀ ਕਰ ਲਈ ਵੰਡ ਵੇਲੇ, ਠੀਕ ਆ ਹੋ ਗਈ ਪੰਜਾਬ, ਪਰ ਸਾਰਾ ਵੀਰੇ ਨਨਕਾਣਾ ਖੋਲਿਆ। ਸਭ ਨਾਲੋਂ ਵੱਡਾ ਜਿਹੜਾ ਦੁੱਖ ਆ ਦਿਲ 'ਚ, ਉਹ ਦੁੱਖ ਉਹ ਘਾਟਾ ਜਿਹੜਾ ਕਦੇ ਪੂਰਾ ਨਹੀਂ ਹੋਣਾ ਹੈਗਾ। ਆਜੋ ਗਾਹਾਂ ਆਜੋ ਜੀ।
ਹੂੰ, ਚਲੋ ਜੀ।
ਤੇ ਆਹ ਆਪਣਾ ਟਰੈਕਟਰ ਆ ਗਿਆ ਹੈ,
ਹਾਂ ਜੀ, ਇਹ ਟਰੈਕਟਰ ਆ ਗਿਆ ਜੀ।
ਇਹ ਵੀ ਕਿਵੇਂ ਖੜਾਈ ਬਿਲਡਿੰਗ ਕਰਕੇ?
ਹਾਂ ਹਾਂ ਜੀ ਹਾਂ, ਇਹ ਖੁੱਲਦਾ ਕਰਿਆ ਜੀ ਆਪਾਂ ਤਾਂ ਉਹ ਵੈਸੇ ਵੈਲਡਿੰਗ ਹੀ ਕਰ ਦਿੰਦੇ ਨੇ ਆਮ ਤਾਂ।
ਅੱਛਾ ਖੁੱਲਦਾ ਕਰਿਆ ਨੇ। ਅੱਛਾ ਨਟ ਪਾਏ ਨੇ,
ਹਾਂ, ਨਟ ਪਾ ਕੇ ਪਾਏ ਹੋਏ ਨੇ ਆਪਣੇ ਤਾਂ, ਇਹ ਨਟਾਂ ਤੇ ਫਿੱਟ ਕਰਿਆ।
ਠੀਕ ਆ ਜੀ, ਠੀਕ ਆ।
ਬਾਕੀ ਇੱਧਰ ਦੇਖੋ ਜੀ ਬੈੱਡ ਤੇ ਇਹ ਪਲਾਜ਼ਮਾ ਬੈੱਡ ਆ ਸਾਰਾ। ਬੈੱਡ ਦੇ ਉੱਤੇ ਆ ਡਿਜ਼ਾਈਨ ਦਿੱਤੇ ਨੇ, ਆ ਬਲਦ ਦਿੱਤੇ ਨੇ, ਮਜ਼ਦੂਰ ਦਿੱਤਾ ਨਾਲ।
ਆਹ ਅੱਛਾ ਬਲਦ ਆ ਗਿਆ ਨਾ, ਠੀਕ ਆ ਠੀਕ ਆ, ਕਿੰਨਾ ਸੋਹਣਾ ਲੱਗ ਰਿਹਾ ਨਾ ਇਹ।
ਹਾਂ ਬਿਲਕੁਲ।
ਆਜੋ ਗਾਹਾਂ ਆਜੋ ਜੀ।
ਜਿਹੜੇ ਨਟ ਨੇ ਜਿਹੜੇ ਇਹ ਵੀ ਬਲੈਤੀ ਪਾਏ ਨੇ ਜੀ, ਰਬੜ ਵਾਲੇ, ਲੌਕ ਵਾਲੇ।
ਸੋਹਣੀ ਚੀਜ਼ ਆ ਲਵੇ ਆ ਦੇਖ ਵੀਰੇ, ਊੜਾ ਆੜਾ ਈੜੀ ਸੱਸਾ ਹਾ ਹਾ ਆਪਣਾ ਸਾਰਾ ਆ ਗਿਆ ਨਾ। ਤੇ ਆਹ ਆਪਣੇ ਦੇਸੀ ਮਹੀਨੇ ਵੀਰੇ, ਇਹ ਤਾਂ ਬਹੁਤ ਘੱਟ ਯਾਦ ਨੇ ਵੀਰੇ ਜਵਾਕਾਂ ਨੂੰ, ਇਹ ਯਾਦ ਕਰਾਇਆ ਕਰੋ ਜਵਾਕਾਂ ਨੂੰ ਨਾ ਦੇਸੀ ਮਹੀਨੇ, ਤਾਂ ਕਿ ਪਤਾ ਲੱਗੇ ਵੀ ਇਹਨਾਂ ਦਾ ਵੀ ਇਹ ਵੀ ਹੈਗੇ ਸੀ। ਗਾਹਾਂ
ਬਾਕੀ ਆ ਹਿੱਸੇ ਬਾਰੇ ਆ ਜਾਓ ਜੀ, ਆ ਹਿੱਸਾ ਦੇਖੋ, ਹਿੱਸਾ ਇਹਦੇ ਲਾਇਆ ਬਾਈ ਚੌਵੀ ਦਾ ਜੀ, ਬਾਈ ਚੌਵੀ ਦਾ ਹਿੱਸਾ, ਰੇਲ ਦਾ ਹਿੱਸਾ, ਰੀਜਨਲ ਹਿੱਸਾ ਜੀ।
ਹਿੱਸਾ ਕਿਹੜਾ ਲਾਇਆ ਜੀ ਇਹਦੇ ਵਿੱਚ ਤੁਹਾਨੇ? ਬਾਈ ਚੌਵੀ ਦਾ ਹਿੱਸਾ। ਅੱਛਾ ਓਰੀਜਨਲ ਹਿੱਸਾ,
ਹਾਂ, ਰਿੰਬ ਵਧੀਆ ਡਬਲ ਕੜੇ ਨਾਲ, ਫੁੱਲ ਫੁੱਲ ਜੀ ਫੁੱਲ, ਕੋਈ ਸ਼ਿਕਾਇਤ ਨਹੀਂ।
ਗਰੰਟੀ ਦਿੰਦੇ ਹੋ ਪੂਰੀ ਹਿੱਸੇ ਦੀ? ਠੀਕ ਆ ਜੀ, ਠੀਕ। ਆਹ ਰਿਮ ਕਿਵੇਂ ਫਿਰ?
ਹਾਂ ਜੀ, ਇਹ ਵੀ ਡਿਜ਼ਾਈਨਦਾਰ, ਇਹ ਵੀ ਲੇਜ਼ਰ ਕਟਿੰਗ ਚ ਆਉਣ ਲੱਗ ਗਿਆ ਜੀ।
ਇਹ ਅੱਛਾ ਲੇਜ਼ਰ ਕਟਿੰਗ ਹੀ ਆ ਜਾਂਦੀ ਹੈ ਇਹਨਾਂ ਦੀ।
ਹਾਂ ਹਾਂ, ਇਹ ਵੀਲ ਕੱਪ ਇਹ ਲਹਿਦਾ ਹੁੰਦੇ ਆ ਵਿੱਚ ਹੁਣ ਤਾਂ ਕੋਈ।
ਠੀਕ ਆ ਠੀਕ ਆ। ਕਿੰਨੇ ਜੈਕ ਆ ਜੀ ਇਹ?
ਹੂੰ
ਕਿੰਨੇ ਜੈਕ ਹੀ ਆ?
ਦੋ ਜੈਕੀ ਜੀ, ਡਬਲ ਜੈਕੀ ਕਹਿੰਦੇ।
ਡਬਲ ਜੈਕ ਆ।
ਹਾਂ, ਹੈਵੀ ਜੈਕ ਪਾਏ ਨੇ ਪੂਰੇ ਵਧੀਆ ਹੈਵੀ ਜੈਕ।
ਅੱਛਾ ਜੀ, ਠੀਕ ਹੈ ਜੀ, ਠੀਕ ਆ।
ਪਰਲੇ ਪਾਸੋਂ ਦੇਖਣਗੇ, ਆਪਾਂ ਉਧਰੋਂ ਦਿਖਾਵਾਂਗੇ।
ਚਾਸੀ ਕਿਵੇਂ ਤੁਸੀਂ ਭਰਦੇ ਹੋ ਜੀ ਫਿਰ? ਚਾਸੀ ਦਾ ਕਿਵੇਂ ਕਰਦੇ ਹੋ, ਇੱਕ ਵਾਰੀ ਇਹ ਦੱਸ ਦਿਓ।
ਚਾਸੀ ਹਾਂ ਸਿਰੇ ਤੋਂ ਪਿੱਛੋਂ ਲੈ ਕੇ ਵਿੰਗ ਤੱਕ ਭਰਦੇ ਜੀ ਫੁੱਲ।
ਪੂਰੀ ਭਰਦੇ ਹੋ, ਮਤਲਬ ਵਿੱਚ ਕਰਚ ਤਾਂ ਨਹੀਂ ਰਹਿੰਦੀ ਹੈਗੀ ਕੋਈ ਉਹਦੇ ਵਿੱਚ?
ਹਾਂ ਹਾਂ, ਨਾ ਨਾ, ਜਿਹੜਾ ਇਹਨੂੰ ਇਹ ਫਰਸ਼ ਲੱਗਿਆ ਜੀ, ਆ ਜਾਓ ਜੀ ਭਾਈ, ਫਰਸ਼ ਪੰਜ ਐਮ ਐਮ ਦਾ, ਸ਼ੈਡਾਂ ਦਸ ਗੇਜ ਫਰਸ਼ ਦੀਆਂ।
ਹਾਂ ਜੀ। ਅੱਛਾ ਜੀ, ਸਾਈਡਾਂ ਦਸ ਗੇਜ ਨੇ।
ਹਾਂਜੀ ਹਾਂ, ਵਿੱਚ ਕੋਇਆ ਵੀ ਵਿੱਚ ਪੰਜ ਐਮ ਦਾ ਵੀ ਡਾਲੇ ਤੇ ਚਾਦਰ ਪਵਾਉਣ ਲੱਗ ਗਏ।
ਅੱਛਾ ਜੀ, ਠੀਕ ਹੈ ਜੀ, ਠੀਕ ਆ।
ਹੁਣ ਇਹ ਤੋਂ ਬਾਅਦ ਟਰਾਲੀ ਬਣਾਉਣੀ ਆ, ਉਹ ਵੀ ਸੋਲਾਂ ਸਵਾ ਸੱਤ, ਉਹਦੇ ਜਿਹੜੀ ਆ ਚਾਦਰ ਡਾਲੇ ਨੂੰ ਪਾਉਣੀ ਆ ਪੰਜ ਐਮ ਐਮ ਦੀ ਪਾ ਕੇ ਦੇਣੀ ਆ, ਪੂਰੀ ਹੈਵੀ ਚ।
ਹਾਂਜੀ, ਪੂਰੀ ਹੈਵੀ ਚ, ਉਹਦਾ ਫਿਰ ਡੱਲ ਹੀ ਉਹ ਹੈਵੀ ਹੋ ਜਾਊਗਾ ਜੀ ਆਪਣਾ ਤਾਂ।
ਹਾਂ ਹਾਂ, ਹੈਵੀ ਆਇਆ ਹੁੰਦਾ ਜੀ, ਕੱਲ ਨੂੰ ਗੰਨਾ ਢੋਂਦੇ ਨੇ, ਉਹ ਜੇਬੀ ਚੀਜ਼ ਉਹ ਚੱਕਦੀ ਆ ਛੁੰਡ ਜੇ ਮਾਰ, ਵਿੰਗਾ ਨਹੀਂ ਹੁੰਦਾ ਉਹਦੇ ਨਾਲ।
ਹੂੰ
ਕਹਿੰਦਾ ਚੱਕਣ ਖੋਲਣ ਨੂੰ ਤਾਂ ਹੈਗਾ ਥੋੜਾ ਜ਼ੋਰ ਲੱਗਦਾ।
ਹਾਂਜੀ।
ਬਾਕੀ ਆਹ ਦੇਖੋ ਜੀ, ਕੁੰਡੇ ਕਾਂਡੇ ਐਨ ਵਧੀਆ ਛੋਹ ਵਾਸਤੇ ਜਡੈਨ।
ਅੱਛਾ ਜੀ, ਕੰਮ ਵੀ ਆ ਸਕਦਾ ਇਹਨਾਂ ਨਾਲ ਤਾਂ।
ਹਾਂ, ਬਾਕੀ ਆਹ ਹੋਕਾ ਮਗ ਟਰਾਲੀ ਪਾਉਣੀ ਆ ਕੱਲ ਨੂੰ, ਐਨ ਪੂਰੀ ਵਧੀਆ ਫਿਟਿੰਗ ਹੈ।
ਅੱਛਾ ਜੀ, ਇਹ ਵੀ ਵਧੀਆ ਹੈਵੀ ਚ ਲਾਈ ਆ ਤੁਹਾਨੇ।
ਹਾਂ ਹਾਂ, ਪੂਰੀ ਵਧੀਆ ਹੈਵੀ ਚ।
ਠੀਕ ਹੈ ਜੀ, ਠੀਕ ਆ। ਇਹ ਡਿਜ਼ਾਈਨ ਖੁਦ ਹੀ ਕਰਦੇ ਜੀ ਫਿਰ ਸਾਰਾ ਹਨਾ?
ਹਾਂ, ਇਹ ਖੁਦ ਹੀ ਕਰਦੇ ਜੀ ਸਾਰੀ ਚੀਜ਼ਾਂ। ਦੇਖੋ ਆਹ ਜਿਹੜਾ ਆਪਣਾ ਹੈਂਡਲ ਆ ਉੱਪਰਲਾ ਡਾਲਾ ਖੋਲਣ ਵਾਸਤੇ, ਇਹ ਵੀ ਡਿਜ਼ਾਈਨਿੰਗ ਚ ਲਿਆਂਦਾ।
ਹਾਂ ਜੀ। ਅੱਛਾ, ਇਹ ਵੀ ਡਿਜ਼ਾਈਨ ਪਾਤਾ ਤੁਸੀਂ, ਸਿੰਪਲ ਨਹੀਂ ਰੱਖਿਆ ਹੈਗਾ ਪਹਿਲਾਂ ਵਾਂਗੂ।
ਹਾਂ ਨਾ ਨਾ, ਪਹਿਲਾਂ ਉਹੀ ਪੱਤੀਆਂ ਜਿਹੀਆਂ ਲਾ ਕੇ ਕਾ ਲਾ ਦਿੰਦੇ ਤੇ।
ਅੱਛਾ ਅੱਛਾ, ਇੱਕ ਬੈੱਡ ਬਾਰੇ ਦੱਸੋ ਜੀ, ਪੈਪ ਕਿਹੜੇ ਯੂਜ਼ ਹੋਏ ਨੇ ਇਹਦੇ ਵਿੱਚ?
ਹਾਂ, ਬਾਕੀ ਆਹ ਦੇਖੋ ਜੀ, ਇੱਕ ਇਹਦੇ ਕਲੱਚ ਲੌਕ ਆ ਜੀ ਇਹ।
ਪੈਪ ਵੀਰੇ। ਅੱਛਾ, ਠੀਕ ਹੈ ਜੀ, ਠੀਕ ਆ।
ਇਹ ਕਲੱਚ ਲੌਕ ਆ, ਇਹ ਕਲੱਚ ਦੱਬੋ ਉਹਨਾਂ ਨੂੰ ਖੋਲੂ।
ਇਧਰੋਂ ਐਂ ਖੁੱਲ ਜਾਂਦਾ।
ਹਾਂ, ਤੇ ਆਹ ਹੈਂਡਲ ਇਹਨੂੰ ਆਹ ਦਿੱਤਾ ਜੀ, ਆਹ ਮਾਗਰ ਟੋਚਣਾ, ਆ ਇਹ ਟੋਚਨ ਮਾਗਰ ਨੂੰ ਖਿੱਚਣ ਵਾਸਤੇ ਲਾਇਆ ਜੀ।
ਠੀਕ ਹੈ ਜੀ, ਠੀਕ ਆ। ਠੀਕ ਹੈ ਜੀ, ਠੀਕ।
ਆਹ ਪੈਰ ਰੱਖਣ ਨਾਲ ਲਾਇਆ ਜੀ।
ਪੂਰੇ Add ਕਰਨੇ ਮਤਲਬ।
ਆਹ ਰੀਲਾਂ ਨੇ ਜੀ, ਆਹ ਰੀਲਾਂ ਦਿਖਾਓ ਜੀ, ਆਹ ਲੱਜ ਵਾਲੀਆਂ ਰੀਲਾਂ ਨੇ ਜੀ। ਹਾਂ, ਇਹ ਗੰਨਾ ਲਿਆਂਦੇ ਜਦੋਂ ਲੱਜ ਫ੍ਰੀ ਹੋ ਜਾਂਦੇ ਫਿਰ ਲੱਜ ਇਹਦੇ ਉੱਤੇ ਲਿਫਟ ਜਾਂਦੀ ਹੈ।
ਇਹ ਕਿਵੇਂ ਜੀ, ਇਹ ਕੀ ਕੰਮ ਆਉਂਦੇ ਨੇਗੇ ਆਪਣੇ? ਹਾਂ ਜੀ। ਅੱਛਾ, ਇਹਦੇ ਉੱਪਰ ਲਿਪਟ ਜਾਂਦੀ ਹੈ ਵੀ।
ਹਾਂ, ਉਹ ਦੁਬਾਰਾ ਲੌਕ ਆਪੇ ਹੋ ਜਾਂਦਾ।
ਠੀਕ ਹੈ, ਠੀਕ ਹੈ। ਓਕੇ ਜੀ, ਮਤਲਬ ਪੂਰੇ ਫੀਚਰ ਦਿੱਤੇ ਨੇ ਇਹਦੇ ਵਿੱਚ।
ਹਾਂ ਹਾਂ, ਬਾਕੀ ਲਾਈਟਾਂ ਲੂਟਾਂ ਸਾਰਾ ਕੁਝ ਲਵਾਇਆ, ਪੱਤੀਆਂ ਡਾਵਲ ਡਾਲਾ ਖੋਲਣ ਨੂੰ।
ਠੀਕ ਹੈ ਜੀ, ਠੀਕ ਹੈ ਜੀ। ਇਹ ਪੈਪਾਂ ਬਾਰੇ ਦੱਸੋ, ਇੱਧਰ ਆਇਓ, ਪੈਪਾਂ ਬਾਰੇ ਦੱਸੋ ਕਿਹੜੇ ਪੈਪ ਯੂਜ਼ ਕਰੇ ਨੇ?
ਪੈਪਾਂ ਰੀਜਨਲ ਪੈਪਾਂ ਨੇ ਜੀ ਇਹ।
ਰੀਜਨਲ ਪੈਪਾਂ ਨੇ।
ਹਾਂ, ਇਹ ਮਾਰਕਾ ਲੱਗਿਆ ਜੀ।
ਮਾਰਕ ਲੱਗਿਆ ਹੋਇਆ ਦੇਖੋ, ਮਾਰਕ ਆ ਦੀਦਾ। ਆਹ ਦੇਖੋ ਵੀਰੇ ਲਵੇ।
ਇਹ ਬਾਰਾਂ ਕਿਲੋ ਚ ਆਉਂਦੀ ਆ, ਆ ਪੈਂਤੀ ਕਿਲੋ ਚਾਲੀ ਕਿਲੋ ਚ ਵੀ ਆ ਜਾਂਦੀ ਆ ਜੀ, ਪੈਂਤੀ ਕਿਲੋ ਚ ਵੀ ਆ ਜਾਂਦੀ ਆ ਮੋਹਰ ਵਾਲੀ।
ਠੀਕ ਹੈ, ਆਹ ਦੇਖੋ ਕੀ ਚੀਜ਼ ਹੈ ਜੀ?
ਇਹ ਮੋਗਾ ਰਖਾਇਆ ਜੀ ਇਹ ਟਰਾਲੀ 'ਚ, ਇਹ ਇਸ ਤਰ੍ਹਾਂ ਰਖਾਇਆ ਜੀ।
ਕਿਉਂ ਜੀ, ਇਹਦਾ ਕੀ?
ਇਹ ਕੱਲ ਨੂੰ ਭਰੀ ਹੋਈ ਟਰਾਲੀ ਅੰਦਰ ਖੜੀ ਆ, ਤਰਪਾਲ ਤਰੂਰ ਪਾ ਕੇ ਦੋ ਬੋਰੀਆਂ ਚਾਰ ਬੋਰੀਆਂ ਲਾਉਣੀਆਂ ਨੇ, ਇੱਥੋਂ ਨਹੀਂ ਲੈ ਜੂਗੀ।
ਅੱਛਾ ਜੀ, ਹਾਂ ਜੀ। ਅੱਛਾ, ਉਰੋਂ ਦੀ ਲੈ ਜੂ ਇਹ ਨਿਕਲ ਜੂ।
ਹਾਂ, ਵੀ ਉੱਤੇ ਨਹੀਂ ਚੜਨਾ ਪਊ ਟਰਾਲੀ ਤੇ, ਬੋਰੀ ਲਾਓ ਭਰ ਲਓ।
ਅੱਛਾ ਜੀ, ਉਰੋਂ ਹੀ ਉਰੋਂ ਹੀ ਨਿਕਲ ਜਾਇਆ ਕਰੂ ਆਪਣੇ।
ਹਾਂ, ਇੱਥੋਂ ਹੀ ਲਿਕੜਿਆ ਕਰੋ ਕਣਕ ਜੀਰੀ ਕੱਢਣੀ ਆ ਕੱਲ ਨੂੰ।
ਠੀਕ ਆ ਜੀ, ਠੀਕ ਆ, ਠੀਕ ਆ। ਆਹ ਦੇਖੋ ਵੀਰੇ, ਆਪਣੇ ਆਹ ਚੀਜ਼ 'ਚ ਵੀ ਨਾ, ਆਹ ਚੀਜ਼ 'ਚ ਵੀ ਆਪਣਾ ਪੰਜਾਬ ਆ ਦੇਖੋ। ਅੱਛਾ, ਇਹ ਆਪਣੇ ਕੋਲ ਸੀ ਆ, ਕਿਹੜਾ ਸਾਈਜ਼ ਦੱਸਿਆ ਸੀ ਤੁਸੀਂ?
ਇਹ ਸੋਲਾਂ ਫੁੱਟ ਤਾਂ ਲੰਮੀ ਹੈ ਜੀ, ਸਵਾ ਸੱਤ ਚੌੜੀ ਹੈ।
ਹਾਂ, ਸਵਾ ਸੱਤ ਚੌੜੀ। ਇੱਕ ਬੈੱਡ ਬਾਰੇ ਦੱਸ ਦਿਓ ਜੀ ਇਹਦਾ ਥੋੜਾ ਬਹੁਤਾ ਹਲਕਾ।
ਬੈੱਡ ਤਿੰਨ ਫੁੱਟ ਤਿਆਰ ਆ ਜੀ, ਪਲਾਜ਼ਮਾ 'ਚ ਬੈੱਡ ਆ।
ਅੱਛਾ ਜੀ, ਪਲਾਜ਼ਮਾ ਕਟਿੰਗ ਦਾ ਸਾਰਾ ਬੈੱਡ।
ਹਾਂ, ਪਲਾਜ਼ਮਾ ਕਟਿੰਗ 'ਚ ਬੈੱਡ ਆ ਜੀ ਇਹ।
ਉਹ ਪੈਪ ਵੀ ਵਧੀਆ ਯੂਜ਼ ਹੋਏ ਨੇ ਉੱਪਰ।
ਹਾਂ, ਉੱਪਰਲੇ ਸਾਰੇ ਪੈਪ ਵਧੀਆ ਪਾਏ ਨੇ, ਪੰਜ ਪੈਪਾਂ ਵਾਲਾ ਜੀ ਇਹ, ਪੰਜ ਪੈਪ ਪਾਏ ਨੇ, ਪੈਪ ਮਜ਼ਬੂਤ ਬਹੁਤ ਆ ਬੈੱਡ।
ਅੱਛਾ ਜੀ, ਅੱਛਾ, ਮਜ਼ਬੂਤ ਬਹੁਤ ਆ।
ਹਾਂ, ਕੱਲ ਨੂੰ ਜਿੰਨੀ ਮਰਜ਼ੀ ਫਸਲ ਪੈ ਜਾ, ਝੁਕੂਗਾ ਨਹੀਂ ਇਹ।
ਚਲੋ ਠੀਕ ਆ ਜੀ, ਠੀਕ ਆ।
ਹੂੰ ਆ ਇੱਧਰ ਦੀ ਆ ਜੈਕ ਜੁੱਕ ਡਬਲ ਇੱਧਰ ਦੀ ਦਿਖਾਓ, ਆ ਸਲੈਂਚਰ ਲੱਗੇ ਹੋਏ ਨੇ।
ਕੋਲ ਟਰਾਲਾ ਨਾ, ਇੱਧਰ ਦੇਖੋ ਵੀਰੇ, ਆਇਓ। ਸਲੈਂਸਰ ਡਬਲ ਜੈਕ ਦੇਖੋ, ਦੇਖੋ ਡਬਲ ਜੈਕ ਆ ਵੀਰੇ, ਚਾਸੀ ਪੂਰੀ ਹੈਵੀ ਚ ਭਰਦੇ ਨੇਗੇ।
ਹਾਂ,
ਚੈਨਲ ਕਿਹੜੇ ਯੂਜ਼ ਹੋਏ ਨੇ ਜੀ ਇਹਨੂੰ?
ਚੈਨਲ ਚਾਰ ਦੋ ਦੇ ਐਮ ਸੀ ਦੇ ਜੀ।
ਅੱਛਾ, ਐਮ ਸੀ ਦੇ ਚਾਰ ਦੋ ਦੇ।
ਬਸ ਠੀਕ ਆ।
ਤੇ ਠੀਕ ਆ ਵੀਰੇ, ਇਹ ਸੀ ਆਪਣੇ ਕੋਲ ਟਰਾਲਾ ਹਨਾ, ਤੁਹਾਨੂੰ ਸਾਰਾ ਟਰਾਲਾ ਆਪਾਂ ਦਿਖਾਤਾ। ਫੀਚਰ ਇਹਦੇ ਵਿੱਚ ਸਾਰੇ ਵੀਰੇ ਦਿੱਤੇ ਹੋਏ ਨੇ ਨਾ, ਊੜਾ ਆੜਾ ਤੋਂ ਲੈ ਕੇ ਊੜਾ ਆੜਾ ਸਾਰਾ ਲਿਖਿਆ ਹੋਇਆ।
ਹੂੰ।
ਤੇ ਜੋ ਤੁਹਾਨੂੰ ਪੰਜਾਬ ਦਿਖਾਇਆ ਸੀ ਉਹ ਵੀ ਪਿੱਛੇ ਆਪਣੇ ਸੰਤਾਂ ਦੀ ਫੋਟੋ ਵੀ ਆ ਹਨਾ, ਅਕਾਲੀ ਫੂਲਾ ਸਿੰਘ ਜੀ ਬਾਰੇ ਵੀ ਲਾਈਨਾਂ ਵੀ ਲਿਖੀਆਂ ਨੇ ਹਨਾ ਵੀਰੇ, ਉਹ ਮੈਂ ਨਾਲ ਵੀ ਐਡ ਕਰ ਰਿਹਾ ਹਨਾ, ਸਕਰੀਨ ਪਲੇ ਹੋਊ। ਤੇ ਇੱਕ ਵੀਰੇ ਨੰਬਰ ਨਾ ਨੀਚੇ ਮੈਂ ਦੇ ਰਿਹਾ, ਤੇ ਕੰਟੈਕਟ ਕਰੋ ਵੀਰੇ, ਜਿਹੜੀ ਚੀਜ਼ ਪੁੱਛਣੀ ਆ ਹਨਾ, ਕੁਝ ਵੀ ਤੁਸੀਂ ਇਹਦੇ ਬਾਰੇ ਪਤਾ ਕਰਨਾਗਾ ਤਾਂ ਤੁਸੀਂ ਪਤਾ ਕਰ ਸਕਦੇ ਹੋ ਫੋਨ ਕਰਕੇ ਆਪਾਂ ਨੂੰ ਹਨਾ। ਮਿਸਤਰੀ ਸਾਹਿਬ ਦਾ ਨੰਬਰ ਹੈ ਨੜਿਨਵੇਂ ਇੱਕ ਛਿਆਲੀ ਜ਼ੀਰੋ ਛਿਆਸੀ ਤੀਹ। ਠੀਕ ਆ ਵੀਰੇ।